لے وی پنجاب وچ وسدے میرے ਪੰਜਾਬੀ ਭੈਣ ਭਰਾਵੋ, ਅੱਜ ਦੀ ਵੀਡੀਓ ਤੁਹਾਨੂੰ ਦਿਖਾਲ ਕੇ ਨਾ ਮਜ਼ਾ ਆ ਜਾਊਗਾ ਕਿ ਕਈ ਵਾਰ ਨਾ ਅਸੀਂ ਵੀ ਵਾਢੀਆਂ ਕਰਦੇ ਹੁੰਦੇ ਸੀ ਨਾ, ਤੇ ਇਹੋ ਜਿਹੀ ਫੀਲਿੰਗ ਆਉਂਦੀ ਹੁੰਦੀ ਸੀ, ਤੇ ਆਉਣੀ ਪੰਜਾਬ ਵਾਲਿਓ ਤੁਹਾਨੂੰ ਵੀ ਆ। ਇਹ ਜਰਮਨ ਦੇ ਖੇਤ ਆ, ਜਿੱਥੇ ਅੱਜ ਸਰ੍ਹੋਂ ਦੀ ਵਾਢੀ ਹੋ ਰਹੀ ਆ। ਤੇ ਬਾਬੇ ਮਜ਼ਾ ਆ ਜਾਊਗਾ। ਜੌਨ ਡੀਅਰ 6900 ਟਰੈਕਟਰ ਖੜ੍ਹਾ, 3 ਕਰੋੜ ਦਾ ਝੋਟਾ। ਤੇ ਇੱਧਰ ਆਪਣੀ ਗੱਡੀ ਖੜ੍ਹੀ ਤੇ ਉਹ ਗੋਰੀ ਆਈ, ਮਾਲਕਣ ਜਿਹੜੀ ਆ ਐਸ ਜਗ੍ਹਾ ਦੀ। ਤੇ ਆਹ ਵੇਖੋ, ਆਹ ਬਾਪੂ ਆਪਣਾ ਯਾਰ ਆ, ਸਰ੍ਹੋਂ ਦੀ ਟਰਾਲੀ ਭਰ ਕੇ ਬੈਠਾ, ਲੁੰਡੀ ਟਰੈਕਟਰ ਦਾ ਨਾਮ ਆ। ਤੇ ਬਾਪੂ ਆਪਣੇ ਪੋਤੇ ਦੇ ਨਾਲ ਆ ਤੇ ਸਰ੍ਹੋਂ ਦੀ ਟਰਾਲੀ ਭਰੀ ਆ। ਅਸੀਂ ਵੀ ਕਈ ਵਾਰ ਜਦੋਂ ਕੰਪੈਨਾਂ ਫਿਰਾਉਂਦੇ ਹੁੰਦੇ ਆ ਨਾ, ਤੇ ਬੜਾ ਮਜ਼ਾ ਆਉਂਦਾ ਹੁੰਦਾ ਸੀ ਬਾਬਿਓ, ਵੀ ਹੈਂ, ਇਹੋ ਜਿਹਾ ਮਾਹੌਲ ਕਦੀ ਤੁਹਾਨੂੰ ਕਿਸੇ ਨੇ ਦਿਖਾਲਣਾ ਨਹੀਂ, ਜਰਮਨ ਦੇ ਖੇਤ। Baba, alles gut, schaut sehr gut, wir sind auch Bauer. Ich liebe große Traktor, alles. Ich mache eine gute Video. Die Leute lieben solche Video. ਤੇ ਇਹ ਵੇਖ ਲਓ, ਆਹ ਦੇਖੋ ਇੱਧਰ ਸਰ੍ਹੋਂ ਦੀ ਭਰੀ ਟਰਾਲੀ ਆ, ਇਹਨੂੰ ਬਾਬੇ ਨੂੰ ਪੁੱਛਿਆ ਵੀ ਤੁਹਾਨੂੰ ਭਰ ਲੈਣ ਦੇ। Ja, ਹੈਂ? Ja, ja, ich mach das, ich mach das weiter. ਆਹ ਵੇਖ ਲਓ ਬਾਪੂ ਗੋਰਾ ਤੇ ਉਹ ਜੌਨ ਡੀਅਰ ਟਰੈਕਟਰ ਖੜ੍ਹਾ ਤੇ ਇੱਕ ਗੋਰੀ ਆ ਰਹੀ ਆ ਮਗਰ ਚਾਰ ਚੰਨ ਲਾਉਣ ਵਾਸਤੇ। ਵੇਖੋ ਯਾਰ, ਆਹ ਕਮਾਲ ਦੀਆਂ ਵੀਡੀਓ, ਜੇ ਇਹ ਵੀਡੀਓ ਮਿਲੀਅਨ ਨਾ ਗਈ ਤੇ ਫਿਰ ਫਾਇਦਾ ਕੀ ਹੋਇਆ? ਫਾਇਦਾ ਇਸ ਕਰਕੇ ਕਿ ਆਹ ਦੇਖੋ ਇੱਧਰ, ਵੇਖ ਵੱਟ ਤੇ ਖਲੋ ਕੇ ਗੋਰੀਏ, ਹਾਏ ਜੱਟ ਦੀ ਕੰਪੈਨ ਚੱਲਦੀ, ਨੀ ਹੱਥ ਬਈਏ ਦੇ ਸੁਨੇਹੇ ਘੱਲਦੀ। <laughs> ਇਹ ਬਾਬਿਓ, ਇਹ ਗਾ ਰਿਹਾ। ਇੱਧਰ ਵੀ ਜੱਟ ਦਾ ਪੁੱਤ ਆ, ਇੱਧਰ ਵੀ ਕਿਸਾਨ ਦਾ ਪੁੱਤ ਆ। ਤੇ ਅੱਜ ਦੀ ਵੀਡੀਓ ਬੜੀ ਘੈਂਟ ਆ, ਖੇਤਾਂ 'ਚ ਖਲੋ ਕੇ ਬਣਾਈ ਜਾ ਰਹੀ ਆ। ਸਰ੍ਹੋਂ ਦੀ ਕਟਾਈ ਆ, ਵੇਖੋ ਸਰ੍ਹੋਂ ਖੜ੍ਹੀ ਆ ਸਾਰੀ। ਤੇ ਯਾਰ ਕੀ ਕੀ ਵੇਖਣਾ ਚਾਹੁੰਦੇ ਆ? ਆਹ ਉੱਧਰ ਵੇਖੋ, ਟਰੈਕਟਰ ਪੱਠੇ ਲੱਦ ਕੇ ਲਿਆ ਰਿਹਾ। ਆਹ ਦੇਖੋ, <laughs> ਆ ਗਿਆ ਜੀ, ਇੱਕ ਝੋਟਾ ਹੋਰ ਆ ਗਿਆ। ਗੱਡੀ ਪਰਾਂ ਕਰਨੀ ਪੈਣੀ ਮੇਰੇ ਹਿਸਾਬ ਨਾਲ। ਆਹ ਦੇਖੋ, ਓਏ ਹੋਏ ਹੋਏ, 3 ਕਰੋੜ ਵਾਲਾ ਝੋਟਾ ਆ ਗਿਆ, ਤੇਰਾ ਭਲਾ ਜੇ। ਡੰਕ। ਅੱਜ ਤੇ ਚਾਰ ਚੰਨ ਲੱਗੇ ਪਏ ਵੀਡੀਓ ਨੂੰ, ਅੱਜ ਤੇ ਗੱਲਬਾਤ ਬਣੀ ਪਈ ਆ। ਵੇਖੋ ਕੰਬਾਈਨ ਚੱਲਣ ਡਈ ਆ। ਆਹ ਦੇਖੋ, ਆ ਗਈ ਲੱਗ ਓਏ। ਜਦੋਂ ਇਹ ਭਰ ਗਈ, ਮਲਵਈ ਆਉਂਦੇ ਹੁੰਦੇ ਸੀ ਵੱਢਣ ਸਾਡੇ ਉੱਥੇ ਨਾ, ਮਲਵਈ ਆਉਂਦੇ ਹੁੰਦੇ ਸੀ ਵੱਢਣ। ਤੇ ਅੱਜ ਤੁਹਾਨੂੰ ਜਰਮਨ ਦੀ ਦਿਖਾਉਣੇ ਆ। ਉਹ ਬੁੱਗਾ ਭਰ ਗਿਆ। ਆ ਗਿਆ ਮਜ਼ਾ ਬਈ ਓਏ, ਬਾਪੂ ਦਾ ਪੋਤਾ ਵੀ ਆਇਆ ਨਾਲ। ਬਾਈ, ਕਿਹੜੇ ਪਿੰਡ ਤੋਂ ਵੀਡੀਓ ਵੇਖਣ ਡਏ, ਜ਼ਰੂਰ ਦੱਸਿਓ। ਤੇ ਕੰਬਾਈਨ ਭਰ ਕੇ ਆ ਗਈ ਆ। ਆਹ ਦੇਖੋ, ਆਹ ਦੇਖੋ।
ایہہ ਜਰਮਨ دے کھیت آ تے آہ ਡਿੱਗਣ لگی ਸਰ੍ਹੋਂ۔ ਓਏ ਓ ਤੇਰੇ ਸਦਕੇ ਸੋਹਣਿਆ۔ ਓਏ ਹੋਏ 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 ਹੋਏ। ਆਹ ਦੇਖੋ ਇੱਧਰ। ਓਏ ਹੋਏ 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 ਹੋਏ। ایہہ ਸਰ੍ਹੋਂ ਦੀ ਕਟਾਈ ਹੋ ਰਹੀ ਐ ਬਾਬਿਓ, ਜਰਮਨ ਦਾ ਹੇਸਨ ਦਾ ਏਰੀਆ, ਜਿੱਥੇ ਤੁਸੀਂ ਦੇਖ ਰਹੇ ਆ ਕਿ ਸਰ੍ਹੋਂ ਵੱਢੀ ਗਈ ਆ ਕੰਬਾਈਨ ਦੇ ਨਾਲ। 20-25 ਕਿੱਲਿਆਂ ਦੇ ਵਿੱਚ ਸਰ੍ਹੋਂ ਬੀਜੀ ਸੀ ਬਾਪੂ ਨਾਲ। ਉਹ ਬਾਪੂ ਗੋਰੇ ਦਾ ਪੋਤਾ ਤੇ ਨਹੁੰ ਆਏ ਆ ਨਾਲ। ਉਹ 3 ਕਰੋੜ ਦਾ ਝੋਟਾ ਖੜ੍ਹਾ ਬੁੱਕਦਾ। ਆਏ ਹਾਏ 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 ਹਾਏ। ਉਹ ਜਿਹੜੇ ਜਿਹੜੇ ਪਿੰਡ ਤੋਂ ਮੇਰੇ ਵੀਰ ਵੀਡੀਓ ਵੇਖਣ ਡਏ, ਕਮੈਂਟ ਜ਼ਰੂਰ ਕਰਿਓ। ਇਹੋ ਜਿਹੀ ਵੀਡੀਓ ਨਹੀਂ ਕਿਸੇ ਨੇ ਵਿਖਾਲਣੀ ਬਾਬਿਓ। ਆਹ ਚੱਲੀ ਫੇਰ, ਆਹ ਚੱਲੀ ਫੇਰ। ਇੱਕ ਟਰਾਲੀ ਭਰ ਚੁੱਕੀ ਆ। ਇਹ ਸਰ੍ਹੋਂ ਦਾ ਤੇਲ ਬਣਨਾ ਇਹਦਾ। ਅਜੇ ਹੈਗੀ ਸਰ੍ਹੋਂ, ਦੂਜੇ ਥਾਂ ਤੇ ਚੱਲੀ ਆ। ਆਹ ਵੇਖੋ, ਗੋਰੀ ਬਾਪੂ ਦੀ ਨਹੁੰ ਆਈ ਆ। ਇਹ ਉਹ ਭਰਨ ਡਿਆ ਪਿਆ। ਇਹੋ ਜਿਹੇ ਨਜ਼ਾਰੇ ਤੁਹਾਨੂੰ ਬਾਹਰ ਦੇ ਕਿੰਨੇ ਵਿਖਾਲਣੇ ਆ ਬਾਈ। ਆਪਾਂ ਕਹਿੰਦੇ ਨਾ ਮਿੱਟੀ ਵਾਜਾਂ ਮਾਰਦੀ ਆ, ਪੰਜਾਬ ਨੂੰ ਭੁੱਲ ਚੁੱਕੇ ਆ, ਡਾਲਰਾਂ, ਪੌਂਡਾਂ, ਯੂਰੋਆਂ 'ਚ ਗਵਾ ਚੁੱਕੇ ਆ। ਕੋਈ ਇਹੋ ਜਿਹੀ ਗੱਲ ਨਹੀਂ ਗੀ, ਕਮ ਕਰਦੇ ਆ, ਮਿਹਨਤਾਂ ਕਰਦੇ ਆ। ਵੇਖੋ, ਓ ਤੇਰੇ ਸਦਕੇ ਸੋਹਣਿਆ, ਓ ਸਦਕੇ ਸੋਹਣਿਆ। ਇੱਧਰ ਬਾਪੂ, ਬਾਪੂ ਦਾ ਪੋਤਾ, ਬਾਪੂ ਦੀ ਨਹੁੰ। ਆਹ ਵੇਖੋ ਬਾਪੂ ਦੀ ਨਹੁੰ ਆਪਣੇ ਪੋਤੇ ਨੂੰ ਵੇਖਣ ਆਈ, ਬਾਪੂ ਕੀ ਕਰਨ ਡਿਆ। ਆਹ ਦੇਖੋ, ਦੋ ਟਰਾਲੀਆਂ ਸਰ੍ਹੋਂ ਦੀਆਂ ਭਰ ਗਈਆਂ। ਜੇ ਕਿਸੇ ਨੇ ਪੁੱਛਣਾ ਹੋਵੇ ਵੀ ਟਰੈਕਟਰ ਕਿੰਨੇ ਦਾ, 3 ਕਰੋੜ ਦਾ John Deere, made in Germany ਤੇ 420 ਲੈਕਸਨ ਕੰਬਾਈਨ। ਲੈ ਵੀ ਚੱਲਿਆ ਸ਼ੇਰ ਅਗਲੇ ਬੰਨੇ ਵੱਢਣ। ਜੈ ਜਵਾਨ, ਜੈ ਕਿਸਾਨ। ਇਹੋ ਜਿਹੀਆਂ ਵੀਡੀਓ ਵੇਖਣ ਵਾਸਤੇ ਪੇਜ ਲਾਈਕ ਫੋਲੋ ਕਰੋ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਉਹ ਬਾਪੂ ਦੀ ਨਹੁੰ ਜਿਹੜੀ ਪਾਣੀ ਪਿਆਲਣ ਆਈ ਬਾਪੂ ਦੇ ਮੁੰਡੇ ਨੂੰ। ਆਹ ਵੇਖੋ ਯਾਰ, ਸਾਡੇ ਵੀ ਚਾਵਾਂ ਲੈ ਕੇ ਆਉਂਦੀਆਂ ਨੇ, ਰੋਟੀਆਂ ਲੈ ਕੇ ਆਉਂਦੇ ਹੁੰਦੇ ਨਾ। ਤੇ ਅਜ ਬਾਪੂ ਦੀ ਨਹੁੰ, ਕੰਬਾਈਨ ਵੀ ਬਾਪੂ ਦੀ ਆਪਣੀ, ਉਹ ਵੇਖੋ ਪਾਰੀ ਕਰ ਲਈ ਗੋਰੀ ਨੇ। ਤੇ <laughs> ਇਹ ਗੱਲ ਦਾ ਮਾਈਂਡ ਨਾ ਕਰਿਓ, ਗੋਰੇ ਚੁੰਮੀ ਚਮਾਟਾ ਕਰ ਲੈਂਦੇ ਆ। ਆਹ ਖੜ੍ਹੇ 3 ਕਰੋੜ ਵਾਲੇ ਝੋਟੇ ਤੇ ਆਹ ਕੰਬਾਈਨ, AC ਲੱਗਾ ਹੋਇਆ ਵਿੱਚ, ਗੇਅਰ ਲੱਗੇ ਹੋਏ ਵਿੱਚ, ਕੋਈ ਧੂੰਆਂ ਨਹੀਂ ਪੈਣਾ, ਕੋਈ ਘੱਟਾ ਨਹੀਂ ਪੈਣਾ। ਤੇ ਆਹ ਵੇਖੋ ਬਾਪੂ ਦਾ ਪੋਤਾ ਚੜ੍ਹ ਗਿਆ ਟਰਾਲੀ ਤੇ। ਆਹ ਦੇਖੋ। Winkel, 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 meine schöne Kinder. Okay, bye Bapu, bis nächstes Mal. Ja, Raps, Raps, gut, Raps. Junge Bauer, ja. Ich habe auch viel Stolz. Bauer ist Bauer. ਹਾਂ, Enkelkinder, Enkel. ਕਹਿੰਦਾ ਮੇਰਾ ਪੋਤਾ ਵਾ ਯੰਗ ਕਿਸਾਨ। ਤੇ ਕਿੱਦਾਂ ਫਿਰ ਸੋਹਣਿਓ? ਆਹ ਬਾਪੂ ਦਾ ਪੋਤਾ, ਜਿਹੜੇ ਕਹਿੰਦੇ ਨਾ ਪਰਨਾ ਢੱਠਾ ਆ ਜੇ ਉਹ ਆ, ਸੋਹਣਾ ਨਹੀਂ ਲੱਗਦਾ। ਇਹ ਕਿਸਾਨਾਂ ਦੇ ਪੁੱਤ, ਜੱਟਾਂ ਦੇ ਪੁੱਤ, ਪੰਜਾਬ ਦੇ ਪੁੱਤ, ਪੰਜਾਬ ਦੇ ਪੁੱਤ ਇਹ ਇਦਾਂ ਦੇ ਹੀ ਹੁੰਦੇ ਆ। ਤੇ ਆਹ ਬਾਪੂ ਦੀ ਨੂੰਹ ਨੇ ਪਿਆਲਤਾ ਬਾਪੂ ਦੇ ਮੁੰਡੇ ਨੂੰ ਪਾਣੀ। ਆਹ ਵੇਖੋ ਗੋਰੀ ਆ ਰਹੀ, ਪਾਣੀ ਪਿਆਲਣ ਆਈ ਐ ਸਪੈਸ਼ਲ। ਉਹ ਚੱਲ ਕੇ ਤੁਰ ਪਿਆ ਲੈ ਕੇ, ਫੇਰ ਲੈ ਕੇ ਤੁਰ ਪਿਆ। ਚੰਗਾ ਵੀਰ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ 1 ਮਿਲੀਅਨ ਨਾ ਹੋਈ ਤਾਂ ਮੈਂ ਮੋਬਾਈਲ ਭੰਨ ਦੇਣਾ। ਉਹ ਇਸ ਕਰਕੇ ਕਿ ਵੀਡੀਓ ਬੜੀ ਗਾਡਰ ਸੀਗੀ। ਚੰਗਾ ਬਾਪੂ। ਆਹ ਵੇਖੋ ਗੋਰੀ ਸਪੈਸ਼ਲ ਲੈ ਕੇ ਆਈ ਸੀ ਉਹਦਾ ਪਾਣੀ।